ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇਵਾਲਾ, ਸੂਰੇਵਾਲਾ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਦੀ ਗਿੱਦੜਬਾਹਾ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਗੱਭਣ ਮੱਝ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਸਿੰਘ। ਰਾਜਵਿੰਦਰ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੰਤਾਲੀ ਜ਼ੀਰੋ ਸੰਤਾਲੀ ਉਨਾਨਵੇਂ।
ਅਠਾਨਵੇਂ ਇੱਕ ਸੌ ਸੰਤਾਲੀ ਜ਼ੀਰੋ ਸੰਤਾਲੀ ਉਨਾਨਵੇਂ।
ਜ਼ੀਰੋ ਸੰਤਾਲੀ ਉਨਾਨਵੇਂ ਉਨਾਨਵੇਂ।
ਤੇ ਬਾਈ ਮੱਝ ਆਪਣੇ ਘਰ ਦੀ ਹੈ ਜੀ ਇਹ?
ਹਾਂਜੀ, ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਵੀਰੇ ਤੀਜਾ ਸੂਆ ਸੂਣ ਗੱਭਾ।
ਤੀਜਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਕਿੰਨੇ ਕੁ ਦਿਨ ਲੈਂਦੀ ਹੈ ਇਹ?
ਦਿਨ ਵੀਰੇ ਲੈ ਜੂ ਪੰਜ ਛੇ ਹਜੇ।
ਠੀਕ ਆ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸਿਮਨੇ ਦੇ ਵੀਰੇ ਐਮ ਅਨਮੋਲ ਐਮ ਉਨੱਤੀ ਦਾ, ਜਿਹੜਾ ਐਮ ਉਨੱਤੀ ਦਾ ਬੱਚਾ, ਹਾਂਸੂ ਪਿੰਡ ਆ ਸਰਸੇ ਜ਼ਿਲ੍ਹੇ ਦਾ।
ਵਾਹ ਜੀ ਵਾਹ।
ਹਾਂਜੀ।
ਤੇ ਬਾਈ ਯਾਰ ਤੁਹਾਡੇ ਹੋਰ ਵੀ ਪਸ਼ੂ ਵੇਖ ਕੇ ਰੂਹ ਖੁਸ਼ ਹੋ ਗਈ ਆ।
ਹਾਂਜੀ ਬਾਈ ਜੀ।
ਤੇ ਵਿਕਾਊ ਤਾਂ ਚੱਲ ਆਪਣੀ ਇਹ ਵੱਡੀ ਮੱਝ ਹੀ ਆ, ਤੇ ਆਹ ਜਿਹੜੀ ਝੋਟੀ ਆ ਇਹ ਕਿਹੜੇ ਸਾਹ ਦੀ ਆ?
ਇਹ ਅਰਜਨ ਕੁੰਗੜ ਦੀ ਹੈ ਵੀਰੇ।
ਅਰਜਨ ਕੁੰਗੜ ਦੀ।
ਹਾਂਜੀ।
ਠੀਕ ਆ। ਤੇ ਤੇ
ਇਹਦੇ ਵੀ ਇਹੀ ਲਵਾਇਆ ਸੀ ਵੀਰੇ, ਅਨਮੋ- ਅਨਮੋਲ ਦਾ ਐਮ ਉਨੱਤੀ ਦਾ।
ਇਹ ਇਹ ਵੀ ਉਸੇ ਦਾ ਹੀ ਆ।
ਹਾਂ, ਉਸੇ ਦੀ ਟੀਕੇ ਵੀ ਕੱਟੀ ਆ, ਸਵਾ ਮਹੀਨੇ ਦੀ ਆ।
ਵਾਹ ਜੀ ਵਾਹ, ਕਿਆ ਬਾਤ ਹੈ। ਤੇ ਆਹ ਕੱਟੀ ਬਾਈ ਜੀ?
ਹਾਂਜੀ। ਇਹ ਵੀਰੇ ਇਹਦਾ ਡਿਟੇਲ ਦਾ ਨਹੀਂ ਮੈਨੂੰ ਪਤਾ।
ਅੱਛਾ,
ਹਾਂਜੀ, ਇਹ ਆਪਾਂ ਲਈ ਸੀਗੀ, ਲਈ ਸੀਗੀ।
ਇਹ ਲਈ ਸੀਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਇਹ ਕਿੰਨੀਆਂ ਕੁ ਧਾਰਾਂ ਮੱਝ ਥੱਲੇ?
ਮੱਝ ਵੀਰੇ ਆਪਾਂ ਇਹਦਾ ਮੰਨ ਕੇ ਚਲੋ ਸੋਲਾਂ ਤੋਂ ਉੱਪਰ ਹੀ ਚੋਇਆ।
ਸੋਲਾਂ ਤੋਂ ਉੱਤੇ।
ਹਾਂਜੀ, ਕਹਿਣ ਨੂੰ ਤਾਂ ਪਹਿਲਾਂ ਨੂੰ ਅਠਾਰਾਂ ਕਹਿ ਦਈਏ, ਪਰ ਨਹੀਂ, ਜਿੰਨਾ ਚੋਇਆ ਆਪਾਂ ਓਨਾ ਦੱਸਣਾ।
ਹਾਂਜੀ ਹਾਂਜੀ। ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ
ਲਓ ਵੀ ਮਿੱਤਰੋ ਰੂਹ ਖੁਸ਼ ਹੋ ਜੂਗੀ ਥਣ ਹਵਾਨਾ ਵੇਖ ਕੇ। ਦੇਖ ਸਕਦੇ ਹੋ ਤੁਸੀਂ, ਬਹੁਤ ਸੀਲ ਸਲਾਗਾ ਕਰਮਾਂ ਵਾਲੀ ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਈਏ, ਤੋਰ ਕੇ ਵੀ ਤੁਹਾਨੂੰ ਦੋਸਤੋ ਵਿਖਾਵਾਂਗੇ। ਦੇਖ ਸਕਦੇ ਹੋ ਤੁਸੀਂ ਥਣਾਂ ਦੀ ਜਿਹੜੀ ਚੜਾਈ ਆ ਬਹੁਤ ਦੂਰ ਆ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ ਮੋਟਾ ਮੋਟਾ ਥਣ ਲੱਗਿਆ ਤੇ ਚਾਰਾਂ ਚੁੰਡਾਂ ਦੇ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਆ।
ਹਾਂਜੀ।
ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਉਣੇ ਆ। ਦੂਜੇ ਪਾਸੇ ਤੋਂ ਵੀ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਤੁਸੀਂ ਦੇਖ ਸਕਦੇ ਹੋ ਬਹੁਤ ਸ਼ਾਨਦਾਰ ਥਣ ਲੱਗਿਆ। ਤੇ ਕੱਦ ਕਾਠ, ਪਿੱਠ ਪੁੜਾ, ਮੂੰਹ ਮੱਥਾ, ਸਿੰਗ, ਹਰ ਪੱਖ ਤੋਂ ਦੋਸਤੋ ਮੱਝ ਬਹੁਤ ਚੰਗੀ ਆ। ਦੇਖ ਸਕਦੇ ਹੋ ਤੁਸੀਂ ਹਵਾਨਾ ਹਜੇ ਹਫਤਾ ਮੈਂ ਇਹਨੇ ਲੈਣਾ ਤੇ ਹਫਤੇ ਦੇ ਵਿੱਚ ਦੋਸਤੋ ਇਹਨੇ ਜਿਹੜਾ ਕੁਝ ਕਰਨਾ ਹੈ ਉਹ ਤੁਹਾਨੂੰ ਆਪੇ ਪਤਾ ਲੱਗਣਾ ਚਾਹੀਦਾ। ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਇਹਦੀ ਆਊਗੀ। ਲਓ ਵੀ ਮਿੱਤਰੋ ਮੱਲਾਂ ਵਾਂਗੂ ਤੁਰਦੀ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੁੱਲਾ ਤੇ ਵੱਡਾ ਹਵਾਨਾ ਇਹਨੇ ਤਿਆਰ ਕਰਨਾ।
ਧੁੱਪ ਵਾਲੇ ਪਾਸੇ ਕਰ। ਲਓ ਜੀ ਮਿੱਤਰੋ, ਬਹੁਤ ਹੀ ਸੋਹਣਾ ਪਿੱਠ ਪੁੜਾ ਤੇ ਉਦੋਂ ਚੰਗਾ ਹਵਾਨਾ। ਆ ਕੇ ਤੁਸੀਂ ਦੇਖੋਗੇ, ਦੋ ਘੜੀਆਂ ਖੜ ਕੇ ਵੇਖਣ ਵਾਲੀ ਮੱਝ ਆ ਦੋਸਤੋ। ਆਮ ਜ਼ਿਮੀਂਦਾਰ ਪਰਿਵਾਰ ਕੋਲੇ ਆ ਇਹ ਮੱਝ। ਮੋੜੋ ਬਾਈ। ਤੇ ਬਹੁਤ ਹੀ ਚੰਗੇ ਪਸ਼ੂ ਬਾਈ ਜੀ ਹਰਾਂ ਦੇ ਸਾਰੇ ਪਸ਼ੂ ਚੰਗੇ ਆ, ਪਰ ਫਿਲਹਾਲ ਦੋਸਤੋ ਇਹ ਝੋ ਮੱਝ ਵਿਕਾਊ ਆ। ਰਾਜੀ ਭਲੀ ਵੀ ਬਹੁਤ ਆ ਤੇ ਬਾਈ ਕਹਿੰਦਾ ਵੀ ਜਿੰਨਾ ਪਾ ਦਿਓਗੇ ਨਾ ਤੇ ਉਨਾ ਹੀ ਕੱਢ ਲਓਗੇ, ਗਾਂ ਵਾਲਾ ਕੰਮ ਹੀ ਹੈ ਇਹਦਾ। ਖਾਂਦੀ ਪੀਂਦੀ ਬਹੁਤ ਖੁੱਲਾ ਹੈ। ਬੰਦ ਜੀ। ਲਓ ਜੀ ਮਿੱਤਰੋ, ਹਰ ਪੱਖ ਤੋਂ ਤੁਹਾਨੂੰ ਝੋਟੀ ਦਿਖਾ ਦੀ ਆ। ਤੇ ਬਾਈ ਜੀ ਆਪਾਂ ਇਹਦਾ ਮੁੱਲ ਕੀ ਕਰਾਂਗੇ?
ਮੁੱਲ ਵੀਰੇ ਡੇਢ ਲੱਖ ਰੁਪਿਆ।
ਮਾਨਤਾਨ ਹੋ ਜੂ ਬਾਈ ਜੀ?
ਹਾਂ, ਮਾਣ ਤਾਣ ਕਰ ਦਾਂਗੇ ਵੀਰੇ।
ਲਓ ਵੀ ਸੱਜਣੋ, ਕੋਈ ਜ਼ਿਆਦੇ ਮਿਲਿਆ ਮੰਗਿਆ ਨਾਲ ਜ਼ਿਆਦੇ ਨਹੀਂ ਮਿਲਦੇ ਹੁੰਦੇਗੇ। ਤੇ ਬਾਈ ਕਹਿੰਦਾ ਵੀ ਇੱਕ ਤਾਂ ਆਪਾਂ ਗੱਲ ਕੀਤੀ ਹੈ ਸੱਚੀ, ਜਿੰਨਾ ਕੁ ਦੁੱਧ ਆਪਾਂ ਕੱਢਿਆ ਆਮ ਸੇਵਾ ਨਾਲ। ਤੇ ਬਾਈ ਜੀ ਤੁਸੀਂ ਕਹਿੰਦੇ ਵੀ ਖੁਰਾਕ ਖਰੂਕ ਜਿੰਨੀ ਪਾ ਦਿਓ।
ਖੁਰਾਕ ਬਈ ਚਾਰੂ ਇੰਨੀ ਆ, ਜਿਹੜੀ ਚੀਜ਼ ਮਰਜ਼ੀ ਪਾ ਦਿਓ ਇਹਨੂੰ।
ਠੀਕ ਆ ਜੀ, ਸਭ ਕੁਝ ਖਾਂਦੀ ਹੈ।
ਠੀਕ ਆ ਨਾ, ਕਹਿਣ ਨੂੰ ਤਾਂ ਆਪਣਾ ਆਪਾਂ ਅਠਾਰਾਂ ਕਹਿ ਦਈਏ, ਉੱਨੀ ਕਹਿ ਦਈਏ, ਪਰ ਜਿੰਨਾ ਚੋਇਆ ਆਪਾਂ ਉਹਨਾਂ ਦੱਸਿਆ, ਮੱਝ ਅਠਾਰਾਂ ਤੋਂ ਵੀ ਉੱਤੇ ਦੁੱਧ ਦੇਊਗੀ।
ਹਾਂਜੀ ਹਾਂਜੀ, ਵਾਹ ਜੀ ਵਾਹ, ਕੀ ਬਾਤ ਹੈ। ਲਓ ਵੀ ਮਿੱਤਰੋ, ਨੰਬਰ ਬਾਈ ਦਾ ਆਪਾਂ ਸਕਰੀਨ ਤੇ ਪਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ।
ਹਾਂਜੀ ਹਾਂਜੀ। ਬਾਕੀ ਵੀਰੇ ਐ ਨਾ, ਬਾਕੀ ਚਵਾਈ ਦੀ ਬਹੁਤ ਪੋਲੀ ਆ ਤੇ ਮੋਟੀ ਧਾਰ ਆ ਤੇ ਭਾਰ ਦੀ ਥਣ ਦੀ ਆਪਣੀ ਗਾਰੰਟੀ ਹੋਊਗੀ, ਜ਼ਿੰਮੇਵਾਰੀ ਹੋਊਗੀ ਇਸ ਚੀਜ਼ ਦੀ।
ਠੀਕ ਆ ਜੀ, ਫੁੱਲ।
ਹਾਂ, ਫੁੱਲ।
ਵਾਹ ਜੀ ਵਾਹ, ਕੀ ਬਾਤ ਹੈ। ਇੰਨੀਆਂ ਗਰੰਟੀਆਂ ਬਾਈ ਕੋਈ ਵੇਚਣ ਵਾਲਾ ਦਿੰਦਾ ਨਹੀਂ ਆਮ। ਤੇ ਉੱਪਰਲੇ ਨੰਬਰ ਤੇ ਬਾਈ ਨਾਲ ਗੱਲ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ।
ਇਹ ਤੋਂ ਐ ਨਾ ਵੀਰੇ, ਜਿੱਦਣ ਇਹਨੇ ਸੂਣਾ ਇਹ ਤੋਂ ਬੈਠਿਆ ਨਹੀਂ ਜਾਣਾ, ਇੰਨਾ ਹਵਾਨਾ ਹਜੇ ਮਨ ਹੁਣ ਵੀ ਬਹੁਤ ਆ, ਪਰ ਹਜੇ ਪੰਜ ਛੇ ਦਿਨ ਲੈ ਜੂਗੀ।
ਧੰਨਵਾਦ ਜੀ। ਐਡਾ ਹਵਾਨਾ ਤਿਆਰ ਕਰ। ਹਾਂਜੀ ਹਾਂਜੀ, ਲੈ ਜੂਗੀ ਲੈ ਜੂਗੀ।
ਕਿਉਂ ਅੱਜ ਤਰੀਕ ਕਿੰਨੀ ਹੋ ਗਈ?
ਅੱਜ ਤਰੀਕ ਦਾ ਹਾਂਜੀ ਠੀਕ ਆ ਜੀ, ਵੱਧ ਲੈ ਜੂਗੀ, ਸਹੀ ਗੱਲ।
ਦਸ ਆ ਨਾ, ਤੇਰਾਂ ਨੂੰ ਇਹਦੇ ਦਿਨ ਪੂਰੇ ਆ ਤੇ ਦੋ ਤਿੰਨ ਦਿਨ ਵੱਧ ਵੀ ਲੈ ਜੂਗੀ। ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਦੋਸਤੋ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।